بےتی ہے با ہر جی سنمان کیا جائے گا بیبا جی اگو بیٹھا کرپا کر کے سامنے والے بیٹھ جاؤ جی بیٹھ جاؤ کرپا سیاح بندے بیٹھ جاؤ بٹھ جاؤ سو بیٹھ جاؤ جی کا سرمان کیتا جائے گا پندر صاحب بیبا ہرسمرت کور بادل جی کا بھی سرمان کیتا جا رہے ہیں تو بہت وا بھی یوگدان ہے ہر میں سارے کو بےنتی کرتا सारे <laughs> बेठो سنمان سارے بیٹھ جو جی کرپا کر کے بیٹھ جو سارے بیٹھ جو بیٹھ جو سارے سمجھ وجہ کے سنمان بابا جی ہرجیت کی کرنے گئے آ جی ਸਾਰੇ ਡੈਲੀਗੇਟ ਸਾਹਿਬ ਜਿਨ੍ਹਾਂ ਨੇ ਸ਼੍ਰੋਮਨੀ ਕਾਲੀਦਲ ਦੇ ਪ੍ਰਧਾਨ ਦੀ ਚੋਣ ਕਰਨ ਵਾਸਤੇ ਤੁਸੀਂ ਆਏ ਹੋ ਸਾਰਿਆਂ ਨੂੰ ਫਤਿਹ ਆਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਵਾਰ ਆਪਾਂ ਬਹਿ ਜਾਈਏ ਸਾਰੇ ਡਿਸਪਲਿਨ ਸਾਰੇ ਬੈਠਣ ਸਾਰੇ ਬੈਜੋ ਸਾਰੇ RAM NAL ਸਾਰੇ ਆਮ ਨਾਲ ਬੈਜੋ ਇੱਕ ਮਿੰਟ ਕਲੀਅਰ ਸਾਰੇ ਬੈਜੋ ਯਾਰ ਸਾਰੇ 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 ਭਾਈ ਨੂੰ ਸਾਰੇ ਬੈਜੋ ਸਾਲ ਪੁਰਾਣੀ ਜਥੇਬੰਦੀ ਹੈ ਜੇ ਹਿੰਦੁਸਤਾਨ ਦਾ ਇਤਿਹਾਸ ਦੇਖੀਏ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਪਰ ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਨੂੰ ਸ਼ਹੀਦਾ ਦੀ ਜਥੇਬੰਦੀ ਕਿਹਾ ਜਾਂਦਾ ਹੈ ਅਜੇ ਵੀ ਜਤਨ ਸਤਕਾਰ ਨੂੰ ਹੋਰ ਕਿਸੇ ਪਾਰਟੀ ਨੂੰ ਨਹੀਂ ਕਿਹਾ ਜਾਂਦਾ ਕਿਉਂ ਆ ਉਹ ਪਾਰਟੀ ਹੈ ਜਿਸ ਨੇ ਦੇਸ਼ ਦੀ ਆਜ਼ਾਦੀ ਵਿੱਚ ਦੇਸ਼ ਨੂੰ ਆਜ਼ਾਦ ਬਣਾਉਣ ਵਿੱਚ ਆਜ਼ਾਦੀ ਦੇ ਬਾਅਦ ਵੀ ਗਰੀਬ ਵਾਸਤੇ ਕਿਸਾਨ ਵਾਸਤੇ ਮਜ਼ਦੂਰ ਵਾਸਤੇ ਪੰਜਾਬ ਵਾਸਤੇ ਦੇਸ਼ ਵਾਸਤੇ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਸ਼ਾਹਰਤਾ ਦਿੱਤੀਆਂ ਕੋਈ ਮੰਗੂਲੀ ਪਾਰਟੀ ਨਹੀਂ ਜਿਹੜੇ ਆਪ ਸਾਰੇ ਇੱਥੇ ਇਕੱਠੇ ਹੋਏ ਹੋ 27 ਲੱਖ ਮੈਂਬਰਸ਼ਿਪ ਤੋਂ ਤੁਹਾਨੂੰ 560 ਮੈਂਬਰਾਂ ਨੂੰ ਡੈਲੀਗੇਟ ਬਣਾਇਆ ਗਿਆ 27 ਲੱਖ ਲੋਕਾਂ ਨੇ ਤੁਹਾਨੂੰ ਮੈਂਬਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਦੀ ਬਹੁਤ ਵੱਡੀ ਮੱਤ ਹੈ ਤੁਸੀਂ ਪਾਰਲੀਮੈਂਟ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਅਜਿਹਾ ਆਦਮੀ ਹੋ ਫੈਸਲੇ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ ਆ ਕੌਮ ਦੀ ਪੰਜਾਬ ਦੀ ਜਥੇਬੰਦੀ ਹੈ ਸਹੀ ਮੈਨੇ ਤੇ ਪੰਜਾਬ ਦੀ ਅਸਲੀ ਵਾਰਿਸ ਪੰਜਾਬ ਦਾ ਅਸਲੀ ਵਾਰਿਸ ਸ਼ਰੋਮਨੀ ਕਾਲੀ ਦਲਾ ਹੈ ਕੋਈ ਕਾਂਗਰਸ ਵਾਰਿਸ ਨਹੀਂ ਕੋਈ ਭਾਜਪਾ ਵਾਰਿਸ ਨਹੀਂ ਕੋਈ ਝਾੜੂ ਵਾਲੇ ਵਾਰਿਸ ਨਹੀਂ ਆਹ ਤੇ ਇੱਥੇ ਆਉਂਦੇ ਆ ਕੱਲੇ ਰਾਜ ਕਰਨ ਵਾਸਤੇ ਸ਼ਰੋਮਨੀ ਕਾਲੀ ਦਲਾ ਆਉਂਦਾ ਹੈ ਸੇਵਾ ਕਰਨ ਵਾਸਤੇ ਆਹ ਫਰਕ ਹੈ ਰਾਜ ਕਰਨ ਵਾਸਤੇ ਤੇ ਸੇਵਾ ਕਰਨ ਵਾਸਤੇ ਆਹ ਜ਼ਮੀਨ ਆਸਮਾਨ ਦਾ ਫਰਕ ਹੈ ਸ਼੍ਰੋਮਣੀ ਕਾਲੀ ਦਲ ਦਾ ਮਕਸਦ ਕੀ ਹੈ ਮੋਟੋ ਕੀ ਹੈ ਸਰਦਾਰ ਦਾ ਭਲਾ ਸਾਰਿਆਂ ਦਾ ਭਲਾ ਸ਼੍ਰੋਮਣੀ ਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਕੀ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਕਾਰ ਕਰੋ ਹਰ ਇਨਸਾਨ ਦੀ ਸਹਾਇਤਾ ਕਰੋ ਕਈਓ ਤੁਸੀਂ ਦੇਖਿਆ ਹੋਣਾ ਕਿ ਸ਼ਰੋਮਨੀ ਕਾਲੀਦਲ ਲਗਾਤਾਰ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਮੁੱਦਾ ਹੀ ਰਿਹਾ ਹੈ ਸਾਨੂੰ ਪਤਾ ਪੰਜਾਬ ਆਪਣਾ ਹੈ ਆ ਆਪਣਾ ਘਰ ਹੈ ਆ ਦੇਸ਼ ਆਪਣਾ ਹੈ ਜੇ ਤੁਸੀਂ ਦੇਸ਼ ਦੀ ਗੱਲ ਕਰੋ ਮੈਂ ਪਾਰਲੀਮੈਂਟ ਵਿੱਚ ਵੀ ਕਿਹਾ ਸੀ ਮੈਂ ਕਿਹਾ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ 'ਚੋਂ ਆਏ ਹੋ ਆਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਪਰ ਤੁਸੀਂ ਸਾਰੇ ਸੂਬਿਆਂ ਵਿੱਚੋਂ ਸਭ ਤੋਂ ਵੱਧ ਕੁਰਬਾਨੀਆਂ ਦੇਖ ਲਓ ਕਿਹਨੇ ਦਿੱਤੀਆਂ ਹੈ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਦਿੱਤੀਆਂ ਮੈਂ ਕਿਹਾ ਤਾਮਿਲ ਲਾਡੂ ਵਾਲੇ ਨੂੰ ਕੋਈ ਪਤਾ ਨਹੀਂ ਲੱਗਿਆ ਕਿਵੇਂ ਦੇਸ਼ ਆਜ਼ਾਦ ਹੋਇਆ ਕਰਨਾਟਕ ਵਾਲਿਆਂ ਨੂੰ ਕੀ ਪਤਾ ਹੈ ਮਹਾਰਾਸ਼ਟਰ ਨੂੰ ਕੀ ਪਤਾ ਹੈ ਜੇ ਦੇਸ਼ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸ਼ਹਾਦਾਤਾਂ ਦਿੱਤੀਆਂ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕਰਾਏ ਆ ਤੇ ਤੁਸੀਂ ਕਰਾਏ ਆ ਜਦੋਂ ਵੀ ਦੇਸ਼ ਤੇ ਹਮਲੇ ਹੁੰਦੇ ਰਹੇ ਆ ਗੋਲੇ ਡਿੱਗਦੇ ਆ ਤਾਂ ਪੰਜਾਬ ਤੇ ਡਿੱਗਦੇ ਸੀ ਤੇ ਗੋਲੀਆਂ ਚੱਲਦੀਆਂ ਸੀ ਸੋਡੇ ਛਾਤੀਆਂ ਤੇ ਚੱਲਦੀਆਂ ਸੀ ਤੇ ਤੁਸੀਂ ਦੁਸ਼ਮਣਾਂ ਨੂੰ ਭਜਾਉਣ ਵਾਲੇ ਵੀ ਤੁਸੀਂ ਸੀ ਅੱਜ ਵੀ ਬਾਰਡਰ ਤਾਂ ਦੇਖ ਲਓ ਹੋ ਪਿੱਛੇ ਦੇ ਵੀ ਤੁਸੀਂ ਦੇਖੋ ਚਾਈਨਾ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਕੁੱਟ ਕੇ ਭਜਾਇਆ ਤੇ ਸਿੱਖ ਰੈਜiment ਨਹੀਂ ਉਹਨਾਂ ਨੂੰ ਕੁੱਟ ਕੇ ਭਜਾਇਆ ਸੀ ਆਹ ਤਾਂ ਆਪਣਾ ਇਤਿਹਾਸ ਹੈ ਆਜ਼ਾਦੀ ਦੇ ਬਾਅਦ ਵੀ ਤੁਸੀਂ ਦੇਖ ਲਓ ਕੋਈ ਵੀ ਦੇਸ਼ ਵਿੱਚ ਮਸੀਆਈ ਐਮਰਜੈਂਸੀ ਦੀ ਲੜਾਈ ਆਈ ਜੇ ਡਟ ਕੇ ਲੜਾਈ ਲੜੀ ਤੇ ਕਾਲੀ ਦਲ ਲੜਾਈ ਤੇ ਕਾਲੀ ਦਲ ਕਰਕੇ ਹੀ ਐਮਰਜੈਂਸੀ ਹਟੀ ਹੈ ਕਿਉਂਕਿ ਤੁਸੀਂ 60 70 ਹਜ਼ਾਰ ਭਾਦਰ ਸੂਰਮੇ ਤੁਸੀਂ ਤੁਹਾਡੇ ਬਜ਼ੁਰਗ ਤੁਹਾਡੇ ਭਰਾਵਾਂ ਨੇ ਜੇਲਾਂ ਕੱਟ ਕੇ ਦੱਸ ਦਿੱਤਾ ਕਿ ਜ਼ੁਲਮ ਦੇ ਖਿਲਾਫ ਐਡੀ ਵੱਡੀ ਫੌਜ ਤਿਆਰ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਅਕਾਲੀ ਦਲ ਨੂੰ ਤਕੜਾ ਰੱਖਣਾ ਅਕਾਲੀ ਦਲ ਨੂੰ ਕਾਇਮ ਰੱਖਣਾ ਦੁਨੀਆ ਦੇ ਪੰਜਾਬੀਆਂ ਵਾਸਤੇ ਆ ਸਭ ਤੋਂ ਇੱਕ ਨੰਬਰ ਦਾ ਉਹਨਾਂ ਦਾ ਮਕਸਦ ਹੋਣਾ ਚਾਹੀਦਾ ਹੈ ਜਿੱਥੇ ਵੀ ਦੁਨੀਆ ਵਿੱਚ ਸਿੱਖ ਬੰਦੇ ਰਹਿੰਦੇ ਆ ਪੰਜਾਬੀ ਰਹਿੰਦੇ ਆ ਜਿਵੇਂ ਸਰਨਾ ਸਾਹਿਬ ਨੇ ਕਿਹਾ ਕਿ ਪੇਕੇ ਤੁਹਾਡੇ ਆ ਇੱਥੇ ਆ ਘਰ ਆ ਤੁਹਾਡਾ ਆ ਜੇ ਕੋਈ ਮੈਂ ਕਈ ਵਾਰ ਦੇਖਿਆ ਹੈ ਸਿੱਖੇ ਵਿੱਚ ਗੁਰੂ ਘਰ ਦੀ ਸਮੱਸਿਆ ਆਈ ਉਹਨਾਂ ਨੇ ਸਿੱਧਾ ਟੈਲੀਫੋਨ ਕਾਲੀਦਲ ਦੇ ਪ੍ਰਧਾਨ ਨੂੰ ਕੀਤਾ ਕਿ ਸਾਨੂੰ ਸਾਡੀ ਮਦਦ ਕਰੋ ਨਾਰਥ-ਈਸਟ ਵਿਦ ਮਨੀਪੁਰ ਵਿਸਮਸੈ ਆਈ ਸੀ ਟੈਲਫੋਨ ਸਾਡੇ ਪ੍ਰਧਾਨ ਨੂੰ ਕੀਤਾ ਕਿਉਂ ਉਹਨੂੰ ਪਤਾ ਹੈ ਕਿ ਆ ਇੱਕ ਫੌਜ ਹੈ ਆ ਫੌਜ ਤੁਸੀਂ ਦੇਖ ਲਓ 104 ਸਾਲ ਪਹਿਲੇ ਕਿਉਂ ਬਣਾਈ ਤੁਸੀਂ ਜਾਣਦੇ ਹੋ ਪਹਿਲੇ ਗੁਰੂਗਰਾਹ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਇਹੜਿਆ ਗਲਤ ਕੰਮ ਕਰਦੇ ਸੀ ਗੁਰੂਗਰਾਹ ਚ ਕਿ ਜਵਾਨ ਤੇ ਬੋਲ ਵੀ ਨਹੀਂ ਸਕਦੇ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਉਹਨਾਂ ਨੂੰ ਮਹੰਤਾਂ ਨੂੰ ਕੱਢਿਆ ਉਹ ਬੜੇ ਉਸ ਟਾਈਮ ਸਿਆਣੇ ਸੀ ਉਹਨਾਂ ਨੇ ਕਿ ਅੱਗੇ ਤੋਂ ਨਾ ਹਮਲਾ ਹੋਏ ਫਿਰ ਉਹਨਾਂ ਨੇ ਇਕੱਠੇ ਹੋ ਕੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਉਹਨਾਂ ਨੇ ਕਿ ਇੱਕ ਫੌਜ ਚਾਹੀਦੀ ਹੈ ਆ ਫੌਜ ਹੀ ਥੋਡੀ ਹੈ ਜਿਹੜੀ ਥੋਡੀ ਲੜਾਈ ਲੜਦੀ ਹੈ ਆਹੀ ਥੋਡੀ ਫੌਜ ਹੈ ਸ਼੍ਰੋਮਣੀ ਅਕਾਲੀ ਦਲ ਜਿਦੋਂ ਸੱਤਾ ਗਈ ਹੈ ਤੁਹਾਡੀ ਰੱਖਿਆ ਵੀ ਕੀਤੀ ਹੈ ਤੇ ਤੁਹਾਡੀ ਸੇਵਾ ਵੀ ਕੀਤੀ ਹੈ ਤੇ ਤੁਹਾਡੀ ਖੁਸ਼ੀਆਂ ਵੀ ਉਹਨਾਂ ਨੇ ਲਿਆਂਦੀਆਂ ਬੋਲੋ ਈਸੋਨ ਹਾ ਹੁਬਾ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਹਸਾਬ ਦੇਖੀਏ ਸਹੀ ਮਣੇ ਤੇ ਸਰਕਾਰ ਤਾਂ ਤਿੰਨ ਵਾਰੀ ਆਪਣੀ ਆਈ ਹੈ ਪੰਜ-ਪੰਜ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸਹੀ ਮਣੇ ਤਿੰਨ ਤਿੰਨ ਪਾਰ ਬਣਿਆ ਪੰਜ-ਪੰਜ ਸਾਲ ਦੋ ਵਾਰ ਤੱਕ ਕਿਤੇ ਡੇਢ ਸਾਲ ਬਾਅਦ ਤੋੜ ਦਿੰਦੇ ਸੀ ਕਿਤੇ ਦੋ ਸਾਲ ਬਾਅਦ ਤੋੜ ਦਿੰਦੇ ਸੀ ਪਰ ਦੇਖ ਲਓ ਕਿੰਨੇ ਸਾਲ ਦੇਸ਼ ਨੂੰ ਆਜ਼ਾਦੀ ਦੇ ਹੋਏ ਆ ਤੇ ਆਪਾਂ ਨੂੰ ਕੱਲੇ ਆ ਤਿੰਨ ਵਾਰ ਮੁੱਖ ਮੰਤਰੀ ਬਣਿਆ ਪਰ ਪੰਜਾਬ ਵਿੱਚ ਚਲੇ ਜਾਓ ਜੇ ਕੁਝ ਵੀ ਦੇਖੋਗੇ ਉਹ ਬਣਾਈ ਥੋਡੀ ਪਾਰਟੀ ਨਹੀਂ ਹੈ ਜੇ ਅੱਜ ਗੁਰੂ ਘਰ ਅੰਮ੍ਰਿਤਸਰ ਤੋਂ ਤੁਸੀਂ ਮੱਥਾ ਟੇਕ ਕੇ ਆਪਣੇ ਪਿੰਡ ਪਿੰਡ ਜਾਉਂਗੇ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੇ ਆਏ ਹੋ ਜਿਹੜੀ ਸੜਕ ਤੇ ਤੁਸੀਂ ਜਾਓਗੇ ਅਕਾਲੀ ਦਲ ਦੀ ਦੇਣ ਹੈ ਜਿਹੜਾ ਕੋਈ ਸਕੂਲ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਕੋਈ ਕਾਲਜ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਵਾਟਰ ਬਾਕਸ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਟਿਊਬਵਲ ਚੱਲਦਾ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਕੱਸੀ ਉੱਤੋਂ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਇਹ ਕਾਰਖਾਨਾ ਦੇਖੋਗੇ ਕਾਲੀ ਦਲ ਦੀ ਦੇਣਾ ਕੋਈ 에어ਪੋਰਟ ਕੋਲ ਟੱਪੋਗੇ ਕਾਲੀ ਦਲ ਦੀ ਦੇਣਾ ਓਏ ਸੋਹਣਿਆ ਅੱਲਾਹ ਅਕੀ 21 ਨਿਸ਼ਾਨੀ ਕਿਸੇ ਦੀ ਨਹੀਂ ਦੇਖੋ ਰਾਜ ਉਹਨਾਂ ਨੇ ਆਪਾ ਤੋਂ ਵਾਅਦਾ ਕੀਤਾ ਓ ਰਾਜ ਕਰਨ ਵਾਸਤੇ ਆਏ ਸੀ ਸੇਵਾ ਕਰਨ ਵਾਸਤੇ ਨਹੀਂ ਕਾਲੀ ਦਲ ਸੇਵਾ ਕਰਨ ਵਾਸਤੇ ਆਇਆ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਰੇ ਧਰਮਾਂ ਦੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, 크ਿਸਚਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਮੁਸਲਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕਿਉਂ? ਕਿਉਂਕਿ ਆ ਆਪਣੀ ਸਿੱਖ ਕੌਮ ਦੀ ਆਪ ਨੂੰ ਗੁਰਤੀ ਚ ਮਿਲਿਆ ਹੈ। ਆਪਣੇ ਗੁਰੂ ਸਬਾਨ ਨੇ ਦੂਜੇ ਧਰਮ ਨੂੰ ਬਣਵਾਉਣ ਵਾਸਤੇ ਆਪਣੀ ਸ਼ਾਹਤਾ ਦੇਤੀਆਂ। ਆ ਤਾਂ ਆਪਣਾ ਫਰਜ਼ ਹੈ। ਸਾਰੇ ਆਪਣੇ ਪੰਜਾਬ ਦੇ ਚ ਜਿਹੜਾ ਵੀ ਕੋ ਧਰਮ ਦਾ ਲੈ, ਉਹਦੀ ਰੱਖਸ਼ਾ ਕਰਨਾ ਆਪਣਾ ਫਰਜ਼ ਹੈ। ਪੰਜਾਬ ਆਪਣੇ ਸਾਰਿਆਂ ਦਾ ਜੇ ਪੰਜਾਬ ਤਰੱਕੀ ਹੋਊਗੀ ਤਾਂ ਹੀ ਬਚਾਂਗੇ ਪੰਜਾਬ ਤਰੱਕੀ ਹੋਊਗੀ ਆਪਣੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਰ ਕਿਉਂਕਿ ਬਾਹਰ ਕਿਉਂ ਜਾ ਰਹੇ ਐ ਕਿਉਂਕਿ ਆਪਾਂ ਨੂੰ ਅਕਾਲੀ ਦਲ ਨੂੰ ਸੇਵਾ ਕਰਨ ਦਾ ਸਮਾਂ ਇਹਨਾਂ ਘਟ ਦਿੱਤਾ ਹੈ ਜੇ ਸੇਵਾ ਕਰਨ ਦਾ ਟਾਈਮ ਦਿੰਦੇ ਜਿੰਨਾ ਕਾਂਗਰਸ ਨੂੰ ਦੁੱਧਾ ਦਿੰਦੇ ਅੱਜ ਕਿਸੇ ਪੰਜਾਬੀ ਨੇ ਥੋੜੇ ਬੱਚਿਆਂ ਨੇ ਬਾਹਰ ਨਹੀਂ ਜਾਣਾ ਸੀ ਇੱਥੇ ਹੀ ਕਾਰਖਾਨੇ ਹੋਣੇ ਸੀ ਇੱਥੇ ਹੀ ਡਿਵੈਲਪਮੈਂਟ ਹੋਣੇ ਸੀ ਇੱਥੇ ਹੀ ਤੁਹਾਨੂੰ ਨੌਕਰੀਆਂ ਮਿਲਿਆ ਸੀ ਪਰ ਇੱਕ ਪਿਛਲੇ 6 ਮਹੀਨਿਆਂ ਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਦੀ ਲੀਡਰਸ਼ਿਪ ਖਤਮ ਕਰਨ ਦੀ ਸਾਜ਼ਿਸ਼ ਆ ਸਾਜ਼ਿਸ਼ ਸ਼ੁਰੂ ਹੋਈ ਜਦੋਂ ਸ਼ੋਕੀ ਕਲਿੱਦਲ ਨੇ ਐਨਡੀਏ ਦਾ ਸਾਥ ਛੱਡਿਆ ਅਸੀਂ ਕਿਸਾਨੀ ਕਰਕੇ ਅਸੂਰਨਾ ਕਰਕੇ ਸਾਥ ਛੱਡਿਆ ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ ਅਸੀਂ ਐਨਡੀਏ ਦੀਆਂ ਪਾਰਟੀਆਂ ਨੂੰ ਉਹ ਮर्यादा ਨੂੰ ਤੱਪੋਂ ਦੀ ਆਜ਼ਾਦਤ ਨਹੀਂ ਦਿੱਤੀ ਕਿ ਸੇ ਸਿੱਖ ਧਰਮ ਦੇ ਇੰਸਟੀਚਿਊਸ਼ਨ ਦੇ ਉਹ ਅੱਖ ਨਹੀਂ ਰੱਖ ਸਕਦੇ ਸੀ ਕਿਤੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਨ ਦਿੰਦੇ ਸੀ ਅਸੀਂ ਜਦੋਂ ਅਸੀਂ ਨਾਲ ਸੀ ਉਹਨਾਂ ਦੇ ਉਹਨੂੰ ਪਤਾ ਸੀ ਕਿ ਅਸੀਂ ਉਹਨਾਂ ਲਾਈਨ ਟੱਪ ਨਹੀਂ ਸਕਦੇ ਪਰ ਜਦੋਂ ਆਪਾਂ ਛੱਡਿਆ ਉਹਨਾਂ ਲੜਾਈ ਲੜੀ ਉਹਨਾਂ ਸੈਂਟਰ ਦੀ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਵਿੱਚ ਕਬਜ਼ਾ ਕਰਨ ਦੀ ਤਰੀਕਾ ਇੱਕੋ ਇੱਕ ਹੈ ਅਕਾਲੀ ਦਲ ਨੂੰ ਖਤਮ ਕਰ ਦਿਓ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ ਤੇ ਆਪਣੇ ਇਹ ਜਿਹੇ ਬੰਦੇ ਲਿਆਓ ਜਿਹੜੇ ਸਾਡੇ ਗੁੱਠਾ ਛਾਉਣ ਸੋ ਕੌਮ ਨੂੰ ਖਤਮ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਕਰਕੇ ਅੱਜ ਤੱਕ ਤਖਤ ਹਜ਼ੂਰ ਸਾਹਿਬ ਦਾ ਕੰਟਰੋਲ ਉਹਨਾਂ ਕੋਲ ਆ ਗਿਆ ਹੈ ਅੱਜ ਦੇਖ ਲਓ ਬਿੱਟੂ ਵਰਗੇ ਪਤ ਲੋਕਾ ਹੋਈ ਉੱਥੇ ਸਰੋਪੇ ਦਿੱਤੇ ਜਾ ਰਹੇ ਐ ਭਗਵੰਤ ਮਾਰ ਵਰਗੇ ਸ਼ਰਾਬੀ ਨੇ ਉੱਥੇ ਸਰੋਪੇ ਦਿੱਤੇ ਜਾ ਰਹੇ ਹੈ ਕੋਈ ਮर्यादा ਕਿੱਧਰ ਗਈ ਉਵੇਂ ਤਖਤ ਪਟਨਾ ਸਾਹਿਬ ਦੇ ਉਹਨਾਂ ਨੇ ਕੰਟਰੋਲ ਕਰ ਲਿਆ ਕਮੇਟੀ ਤੇ ਇੱਕ ਐਕਟ ਨੂੰ ਉਹਨਾਂ ਨੇ ਇੰਨੇ ਕੱਤੀ ਬਦਲ ਦਿੱਤੇ ਪਹਿਲੇ ਕੀ ਹੁੰਦਾ ਸੀ ਤਖਤ ਹਜ਼ੂਰ ਸਾਹਿਬ ਦੇ ਕਮੇਟੀ ਦਾ ਐਕਟ ਕੀ ਸੀ ਪੰਜ ਮੈਂਬਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂਦੇ ਸੀ ਇੱਕ ਮੈਂਬਰ ਤੱਕ ਆਪਣੇ ਚੀਫ ਖਾਲਸਾ ਦਿਵਾਨ ਦਾ ਹੁੰਦਾ ਸੀ ਪੰਜ ਮੈਂਬਰ ਆਫ ਪਾਰਲੀਮੈਂਟ ਸਿੱਖ ਪਾਰਲੀਮੈਂਟ ਤੋਂ ਜਾਂਦੇ ਸੀ ਮਹਾਰਾਸ਼ਟਰਾ ਨੇ ਸਿੰਘ ਸੰਗਮੋਂ ਦੇ ਮੈਂਬਰ ਹੁੰਦੇ ਸੀ ਕਰਨਾਟਕਾ ਦੇ ਸਿੰਘ ਸੰਗਮੋਂ ਦੇ ਮੈਂਬਰ ਹੁੰਦੇ ਸੀ ਤੇ ਲੋਕਲ ਗੁਰੂ ਘਰਾਂ ਦੇ ਲੋਕੀ ਨੁਮਾਇੰਦੇ ਚੁਣ ਕੇ ਉੱਥੇ ਆਉਂਦੇ ਸੀ ਉਹ ਬਣੀ ਸੀ ਕਮੇਟੀ ਤੇ ਹੁਣ ਸਾਰੇ ਬੰਦ ਕਰਕੇ ਉਹਨਾਂ ਨੇ ਕਿਹਾ 13 ਬੰਦੇ ਮਹਾਰਾਸ਼ਟra ਸਰਕਾਰ ਨਾਮਿਨੇਟ ਕਰੂਗੀ ਹੁਣ ਜਿਹੜੇ ਚੇਅਰਮੈਨ ਆ ਕੋ ਸ਼ਰਾਬ ਪੀ ਜਾਂਦਾ ਉਨਾ ਦੇ ਬੱਚੇ ਪਥੇ ਤਾਂ ਹੁਣ ਕੀ ਉਹ ਮਰਿਆਦਾ ਰੱਖ ਸਕਣਗੇ ਕਿ ਉਹਨਾਂ ਨੂੰ ਦਰਦ ਹੈ ਜਿਹਦੇ ਆਪ ਹੀ ਪਥੇ ਤੋਂ ਕਿ ਉਹਨਾਂ ਨੂੰ ਕੀ ਦਰਦ ਹੈ ਇਸ ਕਰਕੇ ਤੇ ਤੁਸੀਂ ਦੇਖ ਲਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਮੁਸ਼ਕਲ ਨਾਲ ਕੁਰਬਾਨੀਆਂ ਨਾਲ ਆਪਾਂ ਗੁਰੂ ਘਰਾਂ ਦੇ ਉੱਤੇ ਕੱਪੜੇ ਉੱਥੇ ਵੀ ਮਹੰਤਾ ਵਾਂਗੂ ਕਬਜ਼ਾ ਸੀ ਮੈਨੂੰ ਲੱਗਦਾ ਭੁੰਦਰ ਸਾਹਿਬ ਪਹਿਲੇ ਜਥੇ ਸੀ ਭੁੰਦਰ ਸਾਹਿਬ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਪਹਿਲਾ ਜਥਾ ਜਿਹਦੀ ਗਵਾਈ ਕੀਤੀ ਭੁੰਦਰ ਸਾਹਿਬ ਦੀ ਸੀ ਇਹਨਾਂ ਨੂੰ ਅੰਦਰ ਕੀਤਾ ਗਿਆ ਆਪਾਂ ਐਕਟ ਬਣਾਇਆ ਮਤਲਬ ਕੀ ਸੀ ਆਪਣੇ ਗੁਰੂ ਘਰਾਂ ਦੀ ਆਪਣੀ ਸਿੱਖ ਕੌਮ ਦੀ ਇੱਕ ਮਰਿਆਦਾ ਹੈ ਕਿ ਆਪਾਂ ਡੈਮੋਕਰੇਸੀ ਵਿੱਚ ਬਲੀਵ ਕਰਦੇ ਆਂ ਆਪਾਂ ਡੈਮੋਕਰੇਟੀ ਧਾਂਚੇ ਵਿੱਚ ਬਲੀਵ ਕਰਦੇ ਆਂ ਤੇ ਤੁਸੀਂ ਦੇਖਿਆ ਕਿ ਵੋਟਰਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿਲੇਕਸ਼ਨ ਹੁੰਦਾ ਸੀ ਇਹਨਾਂ ਨੇ ਜਦੋਂ ਦੇਖਿਆ ਕਿ ਆਪਾਂ ਉਹਨਾਂ ਨੂੰ ਤੋੜ ਦਿੱਤਾ ਸਾਰੀ ਕਮੇਟੀ ਸਣੇ ਸਰਸਾ ਕਾਲ ਦਾ ਸਾਰੇ ਬੀਜੇਪੀ ਸ਼ਾਮਲ ਕਰਾ ਲਏ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਲਿਆ ਹਰਿਆਣਾ ਅਲੱਗ ਬਣਾਤਾ ਅਲੱਗ ਬਣਾ ਕੇ ਹੁਣ ਆਪਣੇ ਬੰਦੇ ਉੱਥੇ ਪੇਸ਼ ਕਰਤੇ ਜੀ ਉਹ ਤਾਂ ਦਾਦੂ ਵਾਲ ਮੈਂ ਕਹਿੰਦਾ ਆਪਣੀ ਸਿੱਖ ਕੌਮ 'ਚ ਐਜੇ ਗੱਦਾਰ ਪੈਦਾ ਹੋ ਗਏ ਜਿਹੜੇ ਆਪਣੇਮ ਦਿਖਾਉਣਗੇ ਸਿੱਖ ਪਰ ਉਸੇ ਹੀ ਮਨਿਤ ਸਿੱਖ ਨਹੀਂ ਐ ਸਿੱਖ ਦੇ ਦੁਸ਼ਮਣ ਐ ਹੁਣ ਦਾਦੂਵਾਲ ਵਰਗੇ ਵੰਡ ਵਰਗੇ ਆ ਸਾਰੇ ਜਿੰਨੇ ਐ ਹਰਮੀਤ ਕਾਲਕਾ ਵਰਗੇ ਸਾਰੇ ਇਹਨਾਂ ਵਾਸਤੇ ਦਿੱਲੀ ਦੀ ਸੱਤਾ ਜ਼ਿਆਦੀ ਜ਼ਰੂਰੀ ਐ ਗਨਮੈਨ ਜ਼ਿਆਦੀ ਜ਼ਰੂਰੀ ਐ ਚੇਰਮੈਨੀਆਂ ਜ਼ਿਆਦੀ ਜ਼ਰੂਰੀ ਐ ਆਪਣਾ ਬਿਜ਼ਨਸ ਜ਼ਿਆਦਾ ਜ਼ਰੂਰੀ ਐ ਖਾਲਸਾਪਨ ਦੀ ਮਰਿਆਦਾ ਨਹੀਂ ਤੁਸੀਂ ਦੇਖ ਲਓ ਫਿਰ ਉਹਨਾਂ ਨੇ ਬਾਰਡਰ ਤੱਕ ਆਪਣੇ ਦੇਖੋ ਸੈਂਟਰ ਪਤਾ ਤੱਕ ਤਾਂ ਬਾਰਡਰ ਤੱਕ ਆਂਗੀਆਂ ਕਬਜ਼ਾ ਕਰਕੇ ਅਖੀਰ ਵਿੱਚ ਉਹਨਾਂ ਨੇ ਅਸਲੀ ਹਮਲਾ ਕੀਤਾ ਦੋ ਬਾਰ ਇਹ ਜੀਪੀਸੀ ਦੇ ਇਲੈਕਸ਼ਨ ਚ ਉਹ ਕਬਜ਼ਾ ਕਰਨ ਲੱਗੇ ਸੀ ਐਜੀਪੀਸੀ ਦਾ ਪਰ ਮੈਂ ਸਿਰ ਚੁੱਕਦਾ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਐਜੀਪੀਸੀ ਨੂੰ ਬਚਾਇਆ ਫਿਰ ਉਹਨਾਂ ਨੇ ਦੇਖਿਆ ਮੈਂਬਰਾਂ ਨਹੀਂ ਤਾਂ ਕਰ ਨਹੀਂ ਸਕਦੇ ਇਹਨਾਂ ਨੇ ਪਤਾ ਕਿ ਸਾਡੀ ਤਾਕਤ ਕਿੱਥੋਂ ਆਉਂਦੀ ਹੈ ਤੇ ਇਹਨਾਂ ਨੇ ਤਖਸਾਲ ਦੇ ਜਸਦਾਹਰਾਂ ਨੂੰ ਆਪਣੇ ਕੰਟਰੋਲ ਚ ਕਰ ਲਿਆ ਬਹੁਤ ਸਤਿਕਾਰ ਕਰਦੀ ਹਾਂ ਉਸ ਜਗ੍ਹਾ ਦਾ ਤਖਸਾਲ ਜਸਦਾਹਰ ਨੂੰ ਕਹਿਣਾ ਬੜਾ ਦੁੱਖ ਲੱਗਦਾ ਕਹਿੰਦੇ ਕਿ ਇਸ ਜਗ੍ਹਾ ਤੇ ਬੈਠ ਕੇ ਕੌਮ ਦੇ ਫੈਸਲੇ ਹੋਣੇ ਚਾਹੀਦੇ ਆ ਕੌਮ ਨੂੰ ਕਮਜ਼ੋਰ ਕਰਨ ਦੇ ਫੈਸਲੇ ਨਹੀਂ ਪਰ ਕਿਉਂਕਿ ਉਹਨਾਂ ਦੇ ਪਿੱਛੇ ਤਾਕਤਾਂ ਇਹ ਜੀਆਂ ਆ ਗਈਆਂ ਤੇ ਮੈਂ ਸਹੀ ਮੈਨੇ ਤੇ ਮੈਂ ਐਗਜ਼ੈਕਟ ਮੈਨੂੰ ਵਧਾਈ ਦੇਣਾ ਚਾਹਣਾ ਹੈ ਜੀਪੀ ਨੂੰ ਵਧਾਈ ਦੇਣਾ ਚਾਹਣਾ ਹੈ ਟੱਕ ਮਜਾ ਉਹਨਾਂ ਸੈਂਟਰ ਦਾ ਤੱਕ ਸਭ ਤੇ ਵੀ ਹੋ ਗਿਆ ਸੀ ਤੁਸੀਂ ਵਾਪਸ ਬਹਾਲ ਕਰ ਲਿਆ ਆਪਣੀ ਫਾਰਮੂਲਾ ਦਾ ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜਮਵਾਰੀ ਦਿੱਤੀ ਹੈ ਆ ਕੋਈ ਸਥਾਨ ਹੈ ਜਿੱਥੇ ਬਹੁਤ ਮਹਾਂ ਲੀਡਰ ਇਥੋਂ ਦੀ ਇਸ ਪਾਰਟੀ ਦੀ ਅਗਵਾਈ ਕੀਤੀ ਹੈ ਜਜ਼ਜ਼ਦਾਰ ਸਰਮੁਖ ਸੇ ਚਬਾਲ ਜੀ ਸਭ ਪਹਿਲੇ ਪ੍ਰਧਾਨ ਸੀ ਅਖਾਲੀ ਦਲ ਦੇ ਮਾਸਟਰ ਤਾਰਾ ਸਿੰਘ ਸੰਤ ਫਤਿਹ ਸਿੰਘ ਜੀ ਲੌਂਗਵਾਲ ਸਾਹਿਬ ਤੋੜ ਸਾਹਿਬ ਵੱਡੇ ਬਾਦਲ ਸਾਹਿਬ ਕਿੰਨੇ ਪ੍ਰਧਾਨ ਰਹੇ ਮੈਂ ਤਾਂ ਉਮਰ ਵਿੱਚ ਵੀ ਮੈਂ ਕਿੰਨਾ ਕੁਰਬਾਨੀਆਂ ਵਿੱਚ ਵੀ ਮੈਂ ਉਹਨਾਂ ਦੇ ਨੇੜੇ ਤੇੜੇ ਨਹੀਂ دیکھو وڈے بادل صاحب تے سینئر لیڈرشپ نے اٹھارہ اٹھارہ سال قوم خاطر پنجاب خاطر وہ کتے ڈولی نہیں کتے ڈرے نہیں نہیں کیا کہ کی میرے بچے میرا پروار صحیح میں نے دیو لیڈرشپ دا پروار قوم سی پارٹی سی وہ لیڈرشپ نو میں صرف چک کے اسلام کر دا ہے جنہاں نے نہ گن منہ کر کے نہ چیر منیاں کر کے نہ مکھ کر کے اپنی ਕਾਉਮ ਦੀ ਵਹੀ ਛੱਟੀ ਆ ਕਾਉਮ ਦੇ ਪਿੱਛੇ ਸ਼ਰਮ ਮਾਰਿਆ ਅੱਜ ਆਪੋ ਆਪਣੀ ਪੁਰਾਣੀ ਲੀਡਰਸ਼ਿਪ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਉਹਨਾਂ ਦੀ ਸਫ਼ਰ ਤੋਂ ਸਿੱਖਣਾ ਚਾਹੀਦਾ ਹੈ ਜਿਹੜੀ ਨਵੀਂ ਪੀੜ੍ਹੀ ਆਈ ਹੈ ਉਹ ਉਹਨਾਂ ਨੂੰ ਪਤਾ ਨਹੀਂ ਪੁਰਾਣਾ ਇਤਿਹਾਸ ਕੀ ਆ ਪਾਰਟੀ ਦਾ ਪੁਰਾਣਾ ਇਤਿਹਾਸ ਕੀ ਆ ਆਪਣੀ ਪਾਰਟੀ ਕੋਈ ਕਾਂਗਰਸ ਵਰਗੀ ਨਹੀਂ ਕੋਈ ਭਾਜਪਾ ਵਰਗੀ ਨਹੀਂ ਕੋਈ ਝਾੜੂ ਵਰਗੇ ਵਰਗੀ ਨਹੀਂ ਆਪਣੀ ਪਾਰਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਖਾਲਸਾ ਪੰਥ ਦੀ ਜ਼ਿੰਮੇਵਾਰੀ ਹੈ ਪੰਜਾਬ ਦੀ ਜ਼ਿੰਮੇਵਾਰੀ ਹੈ ਪੰਜਾਬ ਦੇ ਹਰ ਵਸਨੀਕ ਦੀ ਜ਼ਿੰਮੇਵਾਰੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਹੀਂ ਆਪਾਂ ਖੁਸ਼ਹਾਲ ਹੋਵਾਂਗੇ ਆ ਆਪਣੀ ਜ਼ਿੰਮੇਵਾਰੀ ਹੈ ਜੇ ਪੰਜਾਬ ਪਿੱਛੇ ਜਾਂਦਾ ਨੁਕਸਾਨ ਆਪਣਾ ਹੈ ਕੋਈ ਕਾਂਗਰਸ ਦਾ ਨਹੀਂ ਕੋਈ ਭਾਜਪਾ ਦਾ ਉਹਨਾਂ ਨੂੰ ਕੋਈ ਕੀ ਫਰਕ ਹੈ ਪੰਜਾਬ ਪਿੱਛੇ ਹੋ ਜਾਊਗਾ ਹਰਿਆਣਾ ਅੱਗੇ ਹੋ ਜਾਊਗਾ ਉਹਨਾਂ ਨੂੰ ਕੋਈ ਚਾਹਤ ਨਹੀਂ ਪਰਵਾਹ ਨਹੀਂ ਹੈ ਕੱਲੇ ਆਪਾਂ ਨੂੰ ਹੈ ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਪਛਾਨ ਲਿਏ ਆਪਣੇ ਕੌਣ ਹੈ ਪਰਾਏ ਕੌਣ ਹੈ ਕੌਣ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ ਕੌਣ ਪੰਜਾਬ ਨੂੰ ਪਿੱਛੇ ਸੱਡ ਸਕਦਾ ਹੈ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਚਨ ਦਿੰਦਾ ਵੇਖੋ ਮੇਰੇ ਵਾਸਤੇ ਪੰਜਾਬ ਖਾਲਸਾ ਪੰਥ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਡਿਊਟੀ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਾਲੀ ਦਲ ਦੀ ਪ੍ਰੈਸਟੀਜ ਦੇ ਸਾਹਮਣੇ ਕੋਈ ਕੰਪਰੋਮਾਈਜ਼ ਨਹੀਂ ਪੰਜਾਬ ਦੀ ਤਰੱਕੀ ਦੇ ਸਾਹਮਣੇ ਕੋਈ ਕੰਪਰੋਮਾਈਜ਼ ਨਹੀਂ ਮੇਰਾ ਤੇ ਸਾਰੀ ਸਮੂਚੀ ਪਾਰਟੀ ਦਾ ਇੱਕੋ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਫਿਰ ਤੋਂ ਨੰਬਰ 1 ਤੇ ਲੈ ਕੇ ਜਾਣਾ ਪੰਜਾਬ ਨੂੰ ਫਿਰ ਤੋਂ ਮੈਂ ਸਾਰਿਆਂ ਨੂੰ ਵਾਦਾ ਕਰਦਾ ਹਾਂ ਤੁਸੀਂ ਮਿਹਨਤ ਕਰੋ ਤੇ ਮੈਂ ਕਹਿ ਸਕਦਾ ਮੈਂ ਬੜਾ ਕੁਝ ਦੇਖਿਆ ਹੈ ਤੁਸੀਂ ਮਿਹਨਤ ਕਰੋਗੇ ਤੁਹਾਡੇ ਵਰਗਾ ਵਰਕਰਾਂ ਦਾ ਮੁਕਾਬਲਾ ਕਿਸੇ 파ਟੀ ਕੋਲੇ ਜੇ ਵਰਕਰ ਨਹੀਂ ਤੁਹਾਡੇ ਵਰਗੇ ਤੁਸੀਂ ਮਨ ਬਣਾ ਲਓ ਤੁਸੀਂ ਮਨ ਬਣਾ ਲਓ ਤੁਹਾਡੀ ਸਰਕਾਰ ਬਣਾਉਣੀ ਹੈ ਤੁਸੀਂ ਬਣਾ ਕੇ ਰੱਖੋਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਚੜ੍ਹਦੀ ਕਲਾ ਦੀ ਗੱਲ ਕਰਿਆ ਕਰੋ ਢੈਂਦੀ ਗੱਲ ਨਹੀਂ ਕਰਨੀ ਕਿਸੇ ਨੇ ਆ ਖਾਲਸੇ ਵਿੱਚ ਢੈਂਦੀ ਗੱਲਾਂ ਤਾਂ ਗੱਲ ਹੀ ਹੈ ਨਹੀਂ ਜੇ ਸਰਕਾਰ ਬਣਾਉਣੀ ਹੈ ਤੇ ਬਣਾਉਣੀ ਬਣਾਉਣੀ ਹੈ ਕੋਈ ਰੋਕ ਨਹੀਂ ਸਕਦਾ ਬਰੇ ਇਸ਼ਕਾ ਰਾਵਲੀ ਅਕਾਲੀ ਦਰਬਾਰ ਰਾਵਲੀ ਅਕਾਲੀ ਦਰਬਾਰ ਮੈਂ ਤੁਹਾਨੂੰ ਵਾਦਾ ਕਰਦਾ ਹਾਂ ਆਤਮਾ ਮੇਰੇ ਪੋਡਾ ਸਾਥ ਹੋਏ 2027 ਤੁਸੀਂ ਵਾਪਸ ਆਪਣੀ ਮੰਤਰੀ ਸਰਕਾਰ ਲਿਆਓ ਪੰਜਾਬ ਦੀ ਸਰਕਾਰ ਲਿਆਓ ਪੰਜਾਬੀ ਆ ਦੀ ਸਰਕਾਰ ਲਿਆਓ ਪੰਜਾਬ ਨੂੰ ਅਗਲੇ 5 ਸਾਲ ਚ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਅਮਨ ਸ਼ਾਂਤੀ ਰਹੂਗੀ ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ ਪੰਜਾਬ ਵਿੱਚ ਆ ਜਿੰਨੇ ਗੈਂਗਸਟਰ ਕੋਈ ਪੰਜਾਬ ਚ ਮੇਰੇ ਨਾਲ ਦੇਵਾਂਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਅੱਜ ਜਿਹੜੇ ਡਰੱਗ ਵੇਚਣ ਵਾਲੇ ਸਾਰੇ ਅੰਦਰ ਹੋਣਗੇ ਜੇਲਾ ਮੈਂ ਗਰੰਟੀ ਦਿੰਦਾ ਹਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਤੁਹਾਨੂੰ ਵਾਅਦਾ ਕਰਦਾ ਐਥੇ ਫਿਰ ਤੋਂ ਇੰਡਸਟਰੀ ਜਿਹੜੇ ਆਪਣੀ ਚਲੀ ਗਈ ਵਾਪਸ ਇੰਡਸਟਰੀ ਆਊਗਾ ਵਪਾਰ ਆਊਗਾ ਤੇ ਫਿਰ ਤੋਂ ਡਵੈਲਪਮੈਂਟ ਆਲੀ ਉਸ ਦਿਨ ਆਉਣਗੇ ਜਿਵੇਂ ਤੁਸੀਂ ਦੇਖਿਆ ਤੇ ਵਾਪਸ ਅਮਨ ਸ਼ਾਂਤੀ ਰਹੂਗੀ ਤੇ ਤਰੱਕੀ ਪੰਜਾਬ ਚ ਰਹੂਗੀ ਮੈਂ ਅਖੀਰ ਵਿੱਚ

ਜੇ ਕਾਲੀਵਲ ਤਗੜਾ ਹੈ ਤੇ ਪੰਜਾਬੀ ਤਗੜਾ ਹੈ ਖਾਲਸਾ ਪੰਥ ਤਗੜਾ ਹੈ ਤੇ ਪੰਜਾਬ ਤਰੱਕੀ ਦੀ بلੰਦੀਆਂ ਜਾਊਗਾ ਤੇ ਮੈਂ ਸਾਰੇ ਬੈਲਕੇਡ ਸਹਿਬਾਨ ਦਾ ਤੇ ਖਾਸ ਕਰਕੇ ਭੁੰਦਰ ਸਾਹਿਬ ਦਾ ਧੰਨਵਾਦ ਕਰਦਾ ਭੁੰਦਰ ਸਾਹਿਬ ਨੇ ਬੜੇ ਔਖੇ ਸਮੇਂ ਭੁੰਦਰ ਸਾਹਿਬ ਸਦਾ ਸਾਡੇ ਉੱਤੇ ਹੱਥ ਰੱਖਦੇ ਰਹਿੰਦੇ ਆ ਗਾਈਡ ਕਰਦੇ ਰਹਿੰਦੇ ਆ ਪਰ ਔਖੇ ਸਮੇਂ ਉਹਨਾਂ ਨੇ ਜੋ ਅਗਵਾਈ ਕੀਤੀ ਪਾਰਟੀ ਦੀ ਸਮੂਚੀ ਪਾਰਟੀ ਗੁੰਦੜ ਸਾਹਿਬ ਦਾ ਧੰਨਵਾਦ ਕਰਦੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਡੈਲਗੇਟ ਨੂੰ ਸਾਰੇ ਹਲਕਾ ਇੰਜਾਜ ਨੂੰ ਸਾਡੇ ਉੱਧੇਦਾਰ ਨੂੰ ਕੱਲ ਤਵੰਡੀ ਸਾਹਿਬ ਵਿਸਾਖੀ ਦੀ ਪਹਿਲੀ ਆਪਣੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਸਰਕਾਰ ਬਰੋਨ ਦੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਤੇ ਤੁਸੀਂ ਸਾਰਿਆਂ ਨੇ ਉੱਤੇ 10 ਵਜੇ ਆਪਣੀ ਸਟੇਜ ਤੇ ਪਹੁੰਚਣਾ ਆ ਬੇਨਤੀ ਹੈ ਸ਼੍ਰੋਮਣੀ ਕਾਦੀ ਦਲ ਦੇ ਪ੍ਰਧਾਨ ਦੀ ਤੇ ਖੋਰ ਵੀ ਬੇਨਤੀ ਕਰਦਾ ਜਿਹੜੀ ਮੈਂ ਸਲਾਹ ਕੀਤੀ ਸੀ ਜਿੰਦਾਬਾਦ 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 ਮੈਂ ਖੋਰ ਬੇਨਤੀ ਕਰਨਾ ਚਾਹਣਾ ਬਹੁਤ ਜ਼ਰੂਰੀ ਬੇਨਤੀ 25 April ਨੂੰ ਵੱਡੇ ਬਾਦਲ ਸਾਹਿਬ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੌਮ ਵਾਸਤੇ ਲਾਤੀ ਪਾਰਟੀ ਵਲ ਲਈ ਉਹਨਾਂ ਦੀ ਵਰਸੀ 25 ਤੋਂਗ ਦੀ ਵਰਸੀ 25 ਤਰੀਕ ਨੂੰ ਹੈ ਮੈਂ ਬੇਨਤੀ ਕਰਦਾ ਹਰ ਜ਼ਿਲ੍ਹੇ ਹੈੱਡਕੁਆਰਟਰ ਤੇ ਉਸ ਦਿਨ ਪਾਠ ਰੱਖੇ ਜਾਣਗੇ ਤੇ ਭੋਗ ਪੈਣਗੇ ਤੇ ਸਾਰੇ ਜ਼ਿਲ੍ਹਾ ਵਰਕਰ ਬੇਨਤੀ ਕਰਦਾ ਹੈ ਤੇ ਉੱਥੇ ਆ ਉਸ ਮਾ ਉਸ ਵਰਸੀ ਦੇ ਮੌਕੇ ਜਰੂਰ ਹਾਜ਼ਰੀ ਭਰਨ ਹਰਿਆਣਾ ਤੇ ਲੱਗ ਹੋਊਗਾ ਤੇ ਦਿੱਲੀ ਗੁਰੂ ਘਰ ਚ ਲੱਗ ਉੱਥੇ ਸਮਾਗਮ ਕੀਤਾ ਜਾਊਗਾ ਤੇ ਹਰ ਜ਼ਿਲ੍ਹੇ ਹੈੱਡਕੁਆਰਟਰ ਤੇ ਅਸਮਾਗਮ ਕੇ ਬਰਸੀ ਦਾ ਸੰਗ ਕੀਤਾ ਜਾਊਗਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਬਾਨ ਅੱਲਾਹ ਸੁਬਾਨ ਅੱਲਾਹ ਉਹਦਾ ਨਪੜਾ ਹੋ ਜੀ ਦੇਖੋ ਵੀ ਇੱਕ ਮਿੰਟ ਵੀਰ ਜੀ ਦੇਖੋ ਕਿਵੇਂ ਤੱਕਾ ਮਾਰ ਦਿੰਦੇ ਆ ਇੱਕ ਮਿੰਟ ਉਹ ਵਾਹ ਇਹ ਗੱਲ ਹੀ ਗੱਲ ਕਰਨਾ ਆਣਾ ਖੜ ਦੇ